ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ। ਫਿਰ ਅੱਜ ਫਿਰ ਭੈਣਾਂ ਦੀ ਸਿਫਾਰਿਸ਼ 'ਤੇ ਹੀ ਕਹਿੰਦੇ ਵੀ ਕੱਤਕ ਦਾ ਮਹੀਨਾ ਚੱਲ ਰਿਹਾ ਜੀ, ਸਾਨੂੰ ਫਿਰ ਭਜਨ ਸੁਣਾਓ ਗੁਰੂਆਂ ਦਾ ਵੀ। ਮੈਂ ਕਿਹਾ ਗੁਰੂਆਂ ਦਾ ਕੱਲ੍ਹ ਪਰਸੋਂ ਸੁਣਾ ਦਿਆਂਗੇ, ਫਿਰ ਅੱਜ ਤਾਂ ਫਿਰ ਜਿਹੜਾ ਉਹਨਾਂ ਨੇ ਲਿਖਿਆ ਉਹੀ ਸੁਣਾ ਰਹੇ ਹਾਂ। ਅਤੇ ਉਹ ਤੁਹਾਨੂੰ ਲੰਬੀ ਹੇਕ 'ਚ ਹੀ ਹੈ ਇਹ ਵੀ, ਜਿਵੇਂ ਵੀ ਆਪਾਂ ਬੁੜੀਆਂ ਅੱਗੇ ਘਰੇ ਗਾਉਂਦੀਆਂ ਸੀ ਹੈ ਨਾ, ਅਤੇ ਹੁਣ ਤਾਂ ਢੋਲਕੀਆਂ 'ਤੇ ਭਜਨ ਗਾਉਂਦੇ ਨੇ, ਪਰ ਫਿਰ ਇਹ ਭਜਨ ਕਹਿ ਲਓ, ਇਹਨੂੰ ਗੀਤ ਕਹਿ ਦਿੰਦੀਆਂ ਬੁੜੀਆਂ, ਤਾਂ ਗੀਤ ਹੀ ਕਹਿੰਦੀਆਂ ਸੀ ਹੈ ਨਾ। ਅਤੇ ਚਲੋ ਫਿਰ ਅਸੀਂ ਉਹ ਤੁਹਾਨੂੰ ਪੁਰਾਣਾ ਹੀ ਸੁਣਿਆ ਹੋਇਆ, ਅਸੀਂ ਆਪ ਵੀ ਦਾਦੀਆਂ ਮਾਮੀਆਂ ਨਾਲ ਗਾਉਂਦੇ ਰਹੇ ਹਾਂ ਹੈਂ, ਅਤੇ ਤੁਹਾਨੂੰ ਸੁਣਾਉਂਦੇ। ਮੈਂ ਤਾਂ ਆਪ ਬਜ਼ੁਰਗ ਹੀ ਹਾਂ ਅਸੀਂ, ਅਤੇ ਅਸੀਂ ਉਹਨਾਂ ਤੋਂ ਸੁਣੇ ਹੋਏ ਨੇ, ਹੁਣ ਤੁਹਾਨੂੰ ਸੁਣਾਉਣਾ, ਤੁਸੀਂ ਅੱਗੇ ਆਪਦੇ ਬੱਚਿਆਂ ਨੂੰ ਸੁਣਾਇਓ ਹੈ ਨਾ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਬੀੜੀ ਸਿਗਰਟ ਅਤੇ ਪਾਨ ਮਸਾਲਾ ਛੱਡੋ, ਕਿਵੇਂ ਛੁੱਟੂਗਾ? ਜਮੀ ਸੌਖਾ ਨੁਕਤਾ ਹੈ। ਬੀੜੀ ਪੀਂਦਾ ਕੋਈ, ਪਾਨ ਖਾਂਦਾ ਕੋਈ, ਮਸਾਲਾ। ਇੱਕ ਬੁੜੀ ਵੀ ਕਹਿੰਦੀ ਮੈਂ ਜੀ ਪਾਨ ਪੂਨ ਬਾਹਲੇ ਚੱਬਦੀ ਹਾਂ, ਅਤੇ ਮੈਂ ਕਿਹਾ ਮੈਂ ਨੁਕਤਾ ਪਾਉਂਗੀ ਵੀ ਉਹ 'ਤੇ ਤੂੰ ਦੇਖ ਲਈ ਹੈ ਨਾ। ਅਤੇ ਲਓ ਆ ਜਾਓ, ਪਹਿਲਾਂ ਤਾਂ ਆਪਾਂ ਰੰਗਾ ਰੰਗ ਪ੍ਰੋਗਰਾਮ ਕਰੀਏ ਭਗਵਾਨ ਨੂੰ ਯਾਦ, ਅਤੇ ਫਿਰ ਇਹ ਨੁਕਤਾ ਲਿਖਿਓ ਤੁਸੀਂ। ਗੀਤ ਤੋਂ ਤੁਰੰਤ ਬਾਅਦ ਮੈਂ ਨੁਕਤਾ ਪਾਉਂਦੀ ਹੁੰਦੀ ਹਾਂ, ਅਤੇ ਤੁਸੀਂ ਨਾ ਉਹਨੂੰ ਕਾਪੀ ਪੈਨਸਲ ਆਪਦੀ ਤਿਆਰ ਰੱਖਿਆ ਕਰੋ ਹੈ ਨਾ, ਅਤੇ ਫਿਰ ਤੁਹਾਨੂੰ ਇੱਧਰ ਉੱਧਰ ਨਾ ਹੋਣਾ ਪਵੇ, ਕਿਉਂਕਿ ਮੈਂ ਤਾਂ ਨਾਲ ਦੀ ਨਾਲ ਹੀ ਪਾਉਣੀ ਆ। ਫਿਰ ਤੁਸੀਂ ਉਹ ਪਹਿਲਾਂ ਹੀ ਕਾਪੀ ਆਪਦੀ ਕਲਮ ਦੁਆਤ ਜੋ ਵੀ ਤੁਸੀਂ ਲੈ ਕੇ ਲਿਖਣ ਵਾਸਤੇ ਪੈੱਨ ਵਗੈਰਾ ਲੈ ਕੇ ਬੈਠ ਜਾਇਆ ਕਰੋ। ਅਤੇ ਲੈ ਆ ਜਾਓ, ਫਿਰ ਆਪਾਂ ਕਰੀਏ ਭਗਵਾਨ ਨੂੰ ਯਾਦ। ਕੀ ਕਹਿੰਦੇ ਨੇ ਭਗਤ? ਮੈਂ ਖੜੀ ਉਡੀਕਾਂ ਰਾਮ ਕੇਰਾ ਆਮਿਲ ਬੰਸੀ ਵਾਲਿਆ, ਮੈਂ ਖੜੀ ਉਡੀਕਾਂ ਰਾਮ ਕੇਰਾ ਆਮਿਲ ਬੰਸੀ ਵਾਲਿਆ। ਤੂੰ ਕਿੱਥੇ ਜਨਮਿਆ ਸ਼ਾਮ, ਕਿੱਥੇ ਡੇਰਾ ਲਾ ਲਿਆ ਤੂੰ? ਕੀਨੇ ਜਨਮਿਆ ਰਾਮ, ਕੀਨੇ ਝੋਲੀ ਪਾ ਲਿਆ? ਤੂੰ ਦੇਵਕੀ ਦੇ ਜਨਮਿਆ ਰਾਮ, ਜਸ਼ੋਦਾ ਚੱਕ ਪਾਲਣੇ ਪਾਲਿਆ ਤੂੰ। ਦੇਵਕੀ ਦੇ ਜਨਮਿਆ ਸ਼ਾਮ, ਜਸ਼ੋਦਾ ਚੱਕ ਪਾਲਣੇ ਪਾਲਿਆ। ਤੂੰ ਕਿੱਥੇ ਜਨਮੇ ਸ਼ਾਮ, ਕਿੱਥੇ ਉਤਾਰਾ ਲੈ ਲਿਆ?
ਤੁਸੀਂ ਕਿੱਥੇ ਜਨਮੇ ਸ਼ਾਮ, ਕਿੱਥੇ ਉਤਾਰਾ ਲੈ ਲਿਆ। ਤੁਸੀਂ ਮਥੁਰਾ ਚ ਜਨਮੇ ਸ਼ਾਮ, ਗੋਕਲ ਉਤਾਰਾ ਲਾ ਲਿਆ। ਤੁਸੀਂ ਮਥੁਰਾ ਚ ਜਨਮੇ ਸ਼ਾਮ, ਗੋਕਲ ਡੇਰਾ ਲਾ ਲਿਆ। ਗੋਕਲ ਕਦੋਂ ਫਿਰ ਕਿਵੇਂ ਗਏ? ਫਿਰ ਨੰਦ ਬਾਬੇ ਨੇ ਟੋਕਰੇ 'ਚ ਪਾ ਕੇ ਲੈ ਕੇ ਗਏ ਸੀ ਨਾ ਜਮਨਾ ਪਾਰ ਕਰਕੇ। ਜਦੋਂ ਨੰਦ ਜੀ ਨੇ ਚੱਕ ਲਏ ਸ਼ਾਮ, ਜਮਨਾ ਚਰਨ ਛੂਹਣ ਕੋ ਆ ਗਈ। ਜਦੋਂ ਨੰਦ ਜੀ ਨੇ ਚੁੱਕ ਲਏ ਸ਼ਾਮ, ਜਮਨਾ ਚਰਨ ਛੂਹਣ ਕੋ ਆ ਗਈ। ਤੇਰੇ ਸ਼ੋਕ ਚਰਨ ਮਹਾਰਾਜ, ਜਮਨਾ ਝਟ ਬਰੇਤੀ ਜਾ ਰਲੀ। ਤੇਰੇ
ਚਰਨ
ਛੂਕ ਚਰਨ ਮਹਾਰਾਜ, ਜਮਨਾ ਝਟ ਬਰੇਤੀ ਜਾ ਰਲੀ। ਮੈਂ ਖੜੀ ਉਡੀਕਾਂ ਰਾਮ ਕੇਰਾ ਮਿਲ ਬੰਸਰੀ ਵਾਲਿਆ। ਮੈਂ ਖੜੀ ਉਡੀਕਾਂ ਰਾਮ ਕੇਰਾ ਮਿਲ ਬੰਸਰੀ ਵਾਲਿਆ। ਤੂੰ ਪਲ ਵਿੱਚ ਆ ਕੇ ਸ਼ਾਮ, ਅਰਜ ਨਰਸੀ ਭਗਤ ਦਾ ਸਰਿਆ। ਤੂੰ ਪਲ ਵਿੱਚ ਆ ਕੇ ਸ਼ਾਮ, ਕਾਰਜ ਨਰਸੀ ਭਗਤ ਦਾ ਸਰਿਆ। ਮੈਂ ਖੜੀ ਉਡੀਕਾਂ ਸ਼ਾਮ ਕੇਰਾ ਆ ਮਿਲ ਬੰਸਰੀ ਵਾਲਿਆ। ਮੈਂ ਖੜੀ ਉਡੀਕਾਂ ਸ਼ਾਮ ਕੇਰਾ ਆ ਮਿਲ ਰਾਧਾ ਪਿਆਰੀਆ। ਬੋਲ ਕ੍ਰਿਸ਼ਨ ਭਗਵਾਨ।
ਭਗਵਾਨ ਕੀ ਜੈ।
ਕੀ ਜੈ।
ਜਦੋਂ ਜੀ ਕ੍ਰਿਸ਼ਨ ਉੱਥੋਂ ਨੰਦ ਬਾਬਾ ਜੀ ਚੱਕ ਕੇ ਤੁਰ ਪਏ ਸੀ ਨਾ ਟੋਕਰੇ 'ਚ ਪਾ ਕੇ, ਤਾਂ ਫਿਰ ਜਮਨਾ ਨੂੰ ਐ ਵੀ ਮੈਂ ਚਰਨ ਛੋਹਾਂ ਉਹਨਾਂ ਦੇ ਭਗਵਾਨ ਦੇ, ਅਤੇ ਫਿਰ ਉਹ ਉਹ ਹੋਰ ਟੋਕਰਾ ਤਾਹਾਂ ਉੱਚੀ ਚੱਕੀ ਜਾਵੇ ਵੀ ਬੱਚਾ ਨਾ ਡੁੱਬ ਜਾਵੇ, ਉਹਦੇ ਗਲ ਗਲ ਪਾਣੀ ਆ ਗਿਆ, ਹੋਰ ਉੱਚੇ ਲੈ ਗਏ। ਫਿਰ ਜਮਨਾ ਨੂੰ ਖਿਆਲ ਆਇਆ ਬਈ, ਫਿਰ ਪੈ ਉਹਨੂੰ ਜਮਨਾ ਨੂੰ ਖਿਆਲ ਆਇਆ ਵੀ ਬਾਬਾ ਨੰਦ ਹੋਰ ਤਾਹਾਂ ਚੱਕੀ ਜਾਂਦਾ, ਬਾਬਾ ਜੀ ਇਹਨਾਂ ਦੇ ਮੂੰਹ ਸਿਰ ਤੱਕ ਸਾਰੇ ਪਾਣੀ ਬਾਬਾ ਜੀ ਡੁੱਬ ਜਾਣਗੇ।
ਫਿਰ ਪੈਰ ਲਮਕਾ ਲਏ
ਅਤੇ ਫਿਰ ਭਗਵਾਨ ਨੇ ਆਪ ਪਿੱਛੋਂ ਪੈਰ ਪਿੱਛੇ ਆਪਣਾ ਲਮਕਾ ਲਿਆ ਅਤੇ ਫਿਰ ਜਮਨਾ ਨੇ ਛੂਹ ਲਏ ਚਰਨ, ਫਿਰ ਜਾ ਕੇ ਬਿਲਕੁਲ ਉੱਥੇ ਉਵੇਂ ਗੋਡਿਆਂ ਤੱਕ ਆ ਗਈ, ਵਿੱਚ ਸੁੱਕੀ ਕਰਤੀ।
ਚਰਨ, ਹਾਂ। ਫੇਰ ਉਤਰ ਗਈ ਜਨਮ
ਹਾਂ, ਫਿਰ ਜਮਨਾ ਉਤਰ ਗਈ। ਅਤੇ ਇਹ ਭਗਵਾਨ ਦੀ ਲੀਲਾ ਸੀ ਜੀ, ਤੁਸੀਂ ਸੁਣਿਆ ਵਾ। ਕਹਾਣੀਆਂ ਤਾਂ ਬਹੁਤ ਲੰਮੀਆਂ, ਕਦੇ ਇਹ 'ਤੇ ਸ਼ੁਰੂ ਕਰੂੰਗੀ ਮੈਂ, ਜ਼ਰੂਰ ਸੁਣਾਉਂਗੀ, ਮੈਨੂੰ ਬਹੁਤ ਵਧੀਆ ਲੱਗਦੀਆਂ ਨੇ।
ਜੈ।
ਮਹਾਰਾਜ ਦੀਆਂ ਤਾਂ ਸਾਰੇ ਗੁਰੂ ਮਹਾਰਾਜ ਦੀਆਂ ਸਾਰੀਆਂ ਹੀ ਕਹਾਣੀਆਂ ਪਵਿੱਤਰ ਕਰਨ ਵਾਲੀਆਂ ਨੇ ਜੇ ਆਪਾਂ ਸੁਣੀਏ ਤਾਂ, ਹੈ ਨਾ। ਇਹਨੂੰ ਊਈਂ ਨਾ ਸਮਝੋ, ਲੀਲਾ ਪੁਰਸ਼ੋਤਮ ਸੀ ਰਾਮ ਜੀ, ਮਰਿਆਦਾ ਪੁਰਸ਼, ਉਹਨਾਂ ਨੇ ਮਰਿਆਦਾ ਬੰਨੀ ਸੀਗੀ, ਇਹਨਾਂ ਨੇ ਲੀਲਾ ਰਚਾਈ ਸੀ। ਅਤੇ ਲਓ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਦੱਸਿਓ ਨਾਲੇ ਸਾਡਾ ਗੀਤ ਨਵਾਂ ਭਜਨ ਤੁਹਾਨੂੰ ਕਿਵੇਂ ਲੱਗਿਆ। ਅਤੇ ਲ ਸੁਣੋ ਹੁਣ ਇਹਨੂੰ ਲਿਖ ਲਓ ਚੰਗੀ ਤਰ੍ਹਾਂ, ਹੈ ਨਾ। ਅਤੇ ਬੀੜੀ, ਸਿਗਰਟ ਅਤੇ ਪਾਨ ਮਸਾਲਾ ਜਿਹੜੇ ਖਾਂਦੇ ਨੇ, ਉਹਨਾਂ ਨੂੰ ਤਲਬ ਲੱਗਦੀ ਹੈ ਨਾ, ਫਿਰ ਉਹ ਖਾਂਦੇ ਨੇ। ਕੀ ਕਰਨਾ ਉਹਦੇ 'ਚ? ਇਹਨੂੰ ਛੱਡਣ ਵਾਸਤੇ ਤੁਸੀਂ ਪਤਾ ਕੀ ਕਰਨਾ? ਅਤੇ ਇੱਕ ਘਰੇਲੂ ਉਪਾਅ ਕਰਕੇ ਜ਼ਰੂਰ ਦੇਖਿਓ। ਅਦਰਕ ਲਓ ਤੁਸੀਂ, ਉਹਦੇ ਪੰਜ ਸੌ 'ਚ ਅਦਰਕ ਲੈ ਲਓ ਤੁਸੀਂ, ਇੰਨਾ ਸਾਰਾ ਲੈ ਲਓ, ਡੇਢ ਉਂਗਲ ਸਾਰਾ ਅਦਰਕ ਲੈ ਲਓ, ਵੱਧ ਲੈ ਲਓ ਕਿਉਂਕਿ ਵੱਧ ਦੇਰ ਵੀ ਆਪਾਂ ਨੂੰ ਚੂਸਣਾ ਪੈਂਦਾ। ਉਹਦੇ ਫਿਰ ਛੋਟੇ ਛੋਟੇ ਟੁਕੜੇ ਕਰ ਲਓ, ਕਰ ਲਏ ਅਤੇ ਫਿਰ ਉਹਦੇ ਉੱਤੇ ਇੱਕ ਨਿੰਬੂ ਨਿਚੋੜ ਦਿਓ ਉਹਨਾਂ ਸਾਰੇ ਟੁਕੜਿਆਂ 'ਤੇ, ਅਤੇ ਥੋੜ੍ਹਾ ਜਿਹਾ ਉਹਦੇ 'ਚ ਕਾਲਾ ਨਮਕ ਵੀ ਛਿੜਕ ਦਿਓ। ਫਿਰ ਉਹਨੂੰ ਧੁੱਪੇ ਧਰ ਦਿਓ, ਸੁੱਕਣ ਲਈ ਰੱਖ ਦਿਓ। ਜਦੋਂ ਸਾਰਾ ਪਾਣੀ ਵਗੈਰਾ ਉਹ ਸੁੱਕ ਜਾਵੇ ਤਾਂ ਕਿਸੇ ਡੱਬੀ ਵਿੱਚ ਪਾ ਕੇ ਜਾਂ ਪੂੜੀਆਂ ਬਣਾ ਕੇ ਆਪਣੀ ਜੇਬ ਵਿੱਚ ਰੱਖ ਲਓ ਉਹਨੂੰ, ਅਦਰਕ ਨੂੰ, ਛੋਟੇ ਛੋਟੇ ਟੁਕੜਿਆਂ ਨੂੰ। ਤਾਂ ਫਿਰ ਜਦੋਂ ਵੀ ਤੁਹਾਨੂੰ ਬੀੜੀ, ਸਿਗਰਟ ਜਾਂ ਗੁਟਕਾ, ਪਾਨ ਮਸਾਲਾ ਖਾਣ ਦੀ ਤਲਬ ਉੱਠੇ ਤਾਂ ਇੱਕ ਟੁਕੜਾ ਅਦਰਕ ਦਾ ਮੂੰਹ ਵਿੱਚ ਪਾ ਕੇ ਚੂਸਦੇ ਰਹੋ। ਉਹਨੂੰ ਤੁਸੀਂ ਚੱਬਣਾ ਨਹੀਂ ਹੈਗਾ, ਬਸ ਸਿਰਫ ਚੂਸਣਾ ਹੀ ਆ। ਅਤੇ ਇਸ ਤਰ੍ਹਾਂ ਹਰ ਰੋਜ਼ ਕਰੋ, ਜਦ ਵੀ ਤੁਹਾਨੂੰ ਤਲਬ ਉੱਠੇ, ਜ਼ਿਆਦਾ ਬਣਾ ਕੇ ਰੱਖ ਲਿਓ, ਹੈ ਨਾ। ਤਾਂ ਉਹਨੂੰ ਚੂਸਦੇ ਰਹੋ, ਚੱਬਣਾ ਨਹੀਂ। ਇਸ ਤਰ੍ਹਾਂ ਹਰ ਰੋਜ਼ ਕਰੋ, ਇੱਕ ਮਹੀਨਾ ਜਾਂ ਉਸ ਤੋਂ ਪਹਿਲਾਂ ਹੀ, ਅੱਗੇ ਪਿੱਛੇ ਇੱਕ ਮਹੀਨਾ ਤਾਂ ਜ਼ਰੂਰ ਹੀ ਕਰੋ ਨਾ। ਅਤੇ ਕਰਦੇ ਕਰਦੇ ਤੁਹਾਡਾ ਇਹ ਤੁਹਾਡੀ ਆਦਤ ਛੁੱਟ ਜਾਊਗੀ, ਫਿਰ ਉਹ ਤੁਹਾਨੂੰ ਲੈਣਾ ਨਹੀਂ ਪਊਗਾ, ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਅਤੇ ਇਹਨੂੰ ਜ਼ਰੂਰ ਅਜਮਾ ਕੇ ਦੇਖਿਓ ਅਤੇ ਹਰ ਹਾਲਤ ਇਹ ਮਤਲਬ ਤੁਹਾਡਾ ਇਹ ਜਿਹੜੀ ਆਦਤ ਛੁੱਟ ਜੂਗੀ। ਇੱਕ ਭੈਣ ਨੇ ਮੈਨੂੰ ਪੁੱਛਿਆ ਸੀ, ਉਹਨੂੰ ਮੈਂ ਕਿਹਾ ਮੈਂ ਨੁਕਤਾ ਪਾਊਂਗੀ। ਉਹ ਇਹ ਬੁੜੀਆਂ ਵੀ ਜਿਹੜੀਆਂ ਨਾ ਹੈਗੀਆਂ ਨੇ, ਧਾਨਕਾਂ ਦੀਆਂ ਜਾਂ ਹੋਰ ਰਾਜਸਥਾਨੀ ਦੀਆਂ, ਇਹ ਵੀ ਪਾਨ ਮਸਾਲੇ ਜੀ, ਇਹ ਗੁਟਕੇ ਕੱਢ ਕੇ ਖਾਈ ਜਾਂਦੀਆਂ ਨੇ। ਉਹਨਾਂ ਨੇ ਮੈਨੂੰ ਗਊਸ਼ਾਲਾ ਮੈਂ ਗਈ, ਮੈਨੂੰ ਦੱਸਿਆ, ਪੁੱਛਿਆ ਉਹਨਾਂ ਨੇ, ਅਤੇ ਕਿਉਂਕਿ ਉਹ ਮੇਰੇ ਗੀਤ ਗੂਤ ਸੁਣਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਵਧੀਆ ਲੱਗਦਾ। ਅਤੇ ਫਿਰ ਮੈਂ ਦੱਸਿਆ ਵੀ ਮੈਂ ਉਹ 'ਤੇ ਪਾਉਂਗੀ ਕੱਲ੍ਹ ਨੂੰ, ਤੁਸੀਂ ਦੇਖ ਲਿਓ। ਅਤੇ ਸੌਖਾ ਜਿਹਾ, ਉਦੋਂ ਮੇਰੇ ਜ਼ਬਾਨੀ ਯਾਦ ਨਹੀਂ ਸੀ। ਅਦਰਕ ਦੱਸਦੇ, ਅਦਰਕ ਤਾਂ ਚਾਹੇ ਦੋ ਉਂਗਲ ਅਦਰਕ ਲੈ ਲਓ, ਵੱਧ ਬਣਾ ਕੇ ਰੱਖ ਲਓ ਅਤੇ ਨਿੰਬੂ ਨਿਚੋੜ ਲੈਣਾ, ਦੋ ਨਿੰਬੂ ਨਿਚੋੜ ਲਓ, ਕਾਲਾ ਨਮਕ ਛਿੜਕ ਦਿਓ, ਫਿਰ ਉਹਨੂੰ ਧੁੱਪੇ ਧਰ ਦਿਓ। ਜਦੋਂ ਸੁੱਕ ਜੇ, ਉਹਨੂੰ ਜਾਂ ਪੁੜੀਆਂ ਬਣਾ ਕੇ ਜੇਬ 'ਚ ਪਾ ਲਓ ਜਾਂ ਕਿਸੇ ਡੱਬੀ 'ਚ ਪਾ ਕੇ ਜੇਬ 'ਚ ਪਾ ਲਓ। ਜਦੋਂ ਤਲਬ ਉੱਠੇ, ਇੱਕ ਟੁਕੜਾ ਮੂੰਹ 'ਚ ਪਾ ਲੈਣਾ, ਉਹਨੂੰ ਚੂਸਦੇ ਰਹੋ। ਐਂ ਤੁਸੀਂ ਜੇ ਮਹੀਨਾ ਵੀਹ ਦਿਨ ਕਰੋਗੇ, ਕਰਦੇ ਕਰਦੇ ਤੁਹਾਡੀ ਆਦਤ ਛੁੱਟ ਜੂਗੀ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਜ਼ਰੂਰ ਉਹ ਲਿਖਿਆ ਕਰੋ ਕਮੈਂਟ ਵੀ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ।